ਪਿਛਲੇ ਦਿਨੀਂ ਸੂਬੇ ਵਿੱਚ ਹੋਈ ਭਾਰੀ ਬਾਰਿਸ਼ ਕਾਰਨ ਆਏ ਹੜ੍ਹਾਂ ਕਾਰਨ ਸੈਂਕੜਾਂ ਦੀ ਗਿਣਤੀ ਵਿੱਚ ਪਿੰਡਾਂ ਦਾ ਨੁਕਸਾਨ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਪਿਛਲੇ 1-2 ਦਿਨ ਤੋਂ ਸੂਬੇ ਵਿੱਚ ਫਿਰ ਬਾਰਿਸ਼ ਨੇ ਦਸਤਕ ਦਿੱਤੀ ਹੈ ਅਤੇ ਇਸ ਦੇ ਨਾਲ ਹੀ ਪਹਾੜੀ ਖੇਤਰਾਂ ਵਿੱਚ ਭਾਰੀ ਬਾਰਿਸ਼ ਦੱਸੀ ਜਾ ਰਹੀ ਹੈ, ਜਿਸ ਦੇ ਚਲਦਿਆਂ ਕੱਲ੍ਹ ਰਾਵੀ ਦਰਿਆ ਵਿੱਚ 40,000 ਕਿਊਸਿਕ ਦੇ ਕਰੀਬ ਪਾਣੀ ਛੱਡਿਆ ਗਿਆ ਸੀ, ਜਿਸ ਤੋਂ ਬਾਅਦ ਰਾਵੀ ਦਰਿਆ ਨੇੜਲੇ ਪਿੰਡਾਂ ਵਿੱਚ ਲੋਕਾਂ ਵਿੱਚ ਫਿਰ ਤੋਂ ਖੌਫ ਦਾ ਮਾਹੌਲ ਪੈਦਾ ਹੋ ਗਿਆ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਕਿਹਾ ਕਿ ਪਿਛਲੇ ਦਿਨੀਂ ਰਾਵੀ ਦਰਿਆ ਵਿੱਚ ਪਾਣੀ ਇੱਕਦਮ ਵਧਣ ਨਾਲ ਹਲਕਾ ਪੋਹਾ ਦੇ ਕਈ ਪਿੰਡ ਹੜ੍ਹ ਦੀ ਚਪੇਟ ਵਿੱਚ ਆ ਗਏ ਸਨ, ਜਿਸ ਵਿੱਚ ਪਿੰਡ ਕੋਹਲੀਆਂ ਅਤੇ ਪੰਮਾ ਵਿੱਚ ਬੰਨ੍ਹ ਟੁੱਟ ਗਿਆ ਸੀ, ਜਿਸ ਤੋਂ ਬਾਅਦ ਸਥਿਤੀ ਬੜੀ ਭਿਆਨਕ ਹੋ ਗਈ ਸੀ। ਹੁਣ ਲੋਕਾਂ ਨੇ ਕਿਹਾ ਹੈ ਕਿ ਪਿਛਲੇ 1-2 ਦਿਨ ਤੋਂ ਸੂਬੇ ਵਿੱਚ ਫਿਰ ਬਾਰਿਸ਼ ਹੋ ਰਹੀ ਹੈ ਅਤੇ ਰਾਵੀ ਦਰਿਆ ਵਿੱਚ ਇੱਕਦਮ ਪਾਣੀ ਆਉਣ ਨਾਲ ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਆਓ ਸੁਣਦੇ ਹਾਂ ਕੀ ਕਿਹਾ ਮੌਕੇ ਤੇ ਮੌਜੂਦ ਲੋਕਾਂ ਨੇ।
Prestigious professional institutes providing a wide range of professional courses with 100% placement assistance. We are Sri Sai Group of Institutes.
ਕੋਈ ਬਚਾਅ ਨਹੀਂ ਹੋਣ ਡਿਆ ਬੋਰੀਆਂ ਨਾਲ ਤੇ ਬੋਰੀਆਂ ਰੁੜ੍ਹਨ ਡਈਆਂ। ਬੋਰੀਆਂ ਨਾਲ ਕੋਈ ਸੇਫਟੀ ਨਹੀਂ ਹੈਗੀ ਜੀ। ਅਸੀਂ ਦੁਕਾਨਾਂ ਮਜਬੂਰੀ ਹੈ ਜੀ, ਹੁਣ ਕਰਨਾ ਕੀ ਹੈ, ਕਾਰੋਬਾਰ ਤੇ ਕਰਨਾ ਹੀ ਹੈ। ਹੁਣ ਬਾਹਰ ਕਿੱਥੇ ਸੜਕਾਂ 'ਤੇ ਕਿੰਨੀ ਕੁ ਦੇਰ ਬੈਠਾਂਗੇ ਤੇ ਅਸੀਂ ਪੈਸੇ ਸਗੋਂ ਕੋਲੋਂ ਲਾਉਣ ਡੇ ਹਾਂ। ਪਾਣੀ ਵੀ ਜਿਹੜਾ ਛੱਡਦੇ ਉਹਦੇ ਬਾਰੇ ਵੀ ਕੋਈ ਜਾਣਕਾਰੀ ਸਾਨੂੰ ਦਿੰਦੇ ਨਹੀਂ ਹੈਗੇ।
ਹਾਂਜੀ ਸਰ, ਆਪਣੇ ਕੋਈ ਕੱਲ੍ਹ ਦਾ ਪਾਣੀ ਵਧਿਆ ਥੋੜ੍ਹਾ ਜਿਹਾ। ਹਾਂਜੀ, ਹਾਂਜੀ। ਬੰਨ੍ਹੇ ਤੇ ਆਪਣੇ ਮੰਤਰੀ ਸਾਹਿਬ ਵੀ ਕਹਿ ਕੇ ਗਏ ਆਪਣੇ ਗੇਟ ਪਿਲ ਦੁਕਾਨਾਂ ਬੈਕ ਸਾਈਡ ਬੰਨੋ, ਤੇ ਨਹੀਂ ਬੰਨੇ ਗਏ ਇਹਨੇ ਵੀ।
ਹੁਣ ਕੀ ਹਾਲਾਤ ਨੇ ਪਿੱਛੇ ਦੁਕਾਨਾਂ ਤੇ ਪਾਣੀ ਵੱਜ ਰਿਹਾ?
ਸਰ, ਇਹ ਦੇਖੋ, ਆਪਣੇ ਦੁਕਾਨਾਂ ਆਪਾਂ ਤੇ ਰਿਪੇਅਰ ਕਰਾਏ ਕਰਨੇ ਆ ਕਿ ਇਹਨੇ ਸਰਕਾਰ ਨੇ ਕੋਈ ਸਾਨੂੰ ਕੱਖ ਬੋਲਿਆ ਨਹੀਂ, ਕੁਛ ਨਹੀਂ ਹੈ, ਠੀਕ ਹੈ, ਤੇ ਆਪਾਂ ਤਾਂ ਕੰਮ ਕਰਵਾਉਣਾ ਹੀ ਹੈ।
ਨਹੀਂ, ਦੁਕਾਨ ਦੇ ਬੈਕ ਸਾਈਡ ਫਿਰ ਪਾਣੀ ਵੱਜ ਰਿਹਾ, ਲੱਗਦਾ ਨੁਕਸਾਨ ਹੋ ਸਕਦਾ?
ਸਰ, ਨੁਕਸਾਨ ਤਾਂ ਹੋ ਸਕਦਾ, ਕੀ ਕਰਨਾ, ਕੰਮ ਤੇ ਕਰਨਾ ਹੀ। ਹੁਣ ਕੰਧਾਂ ਦੇ ਕੇ ਆਪਣੀਆਂ ਜੇ ਟੁੱਟਾਂਗੇ, ਦੇਖਾਂਗੇ ਫਿਰ ਮੁੜ ਕੇ। ਸਰਕਾਰ ਦਾ ਫਾਇਦਾ ਕੋਈ ਨਹੀਂ ਸਾਨੂੰ, ਸਾਨੂੰ ਤਾਂ ਕਿਸੇ ਨੇ ਪੁੱਛਿਆ ਤੱਕ ਨਹੀਂ ਹੈ।
ਇਸ ਲਈ ਅਸੀਂ ਕੋਹਲੀਆਂ ਅੱਡੇ ਦੇ ਵਿੱਚ ਹੀ ਹਾਂ ਜੀ, ਆਪਣੀਆਂ ਦੁਕਾਨਾਂ ਟੁੱਟੀਆਂ ਦੇ ਵਿੱਚ ਖਲੋਤੇ ਦੇ ਹਾਂ। ਕਹਿਣਾ ਚਾਹੁੰਦੇ ਆ ਕਿ ਪਹਿਲੇ ਵਾਂਗ ਮੁੜ ਕੇ ਜੇ ਪਾਣੀ ਜ਼ਿਆਦਾ ਆ ਗਿਆ ਤੇ ਹੁਣ ਜਿਹੜਾ ਰਹਿੰਦਾ ਖੁੰਦਾ ਹੈਗਾ ਕੋਹਲੀਆਂ ਅੱਡਾ, ਇਹ ਵੀ ਖਤਮ ਹੋ ਜਾਊਗਾ।
ਸਰਕਾਰ ਨੇ ਕੁਝ ਨਹੀਂ ਕੀਤਾ?
ਸਰਕਾਰ ਨੇ ਉਹ ਤੁਹਾਡੇ ਸਾਹਮਣੇ ਆ, ਬੋਰੀਆਂ ਵੱਜੀਆਂ, ਕੀ ਕਰਨਗੀਆਂ ਇਸ ਵੇਲੇ ਬੋਰੀਆਂ? ਬੋਰੀਆਂ ਤਾਂ ਕੁਝ ਵੀ ਨਹੀਂ ਕਰ ਸਕਦੀਆਂ। ਜੇ ਪਾਣੀ ਪਹਿਲਾਂ ਵਾਂਗ ਆ ਜੇ ਤੇ ਬੋਰੀਆਂ ਨਾਲ ਕੀ ਕਰਨਾ? ਕੁਝ ਵੀ ਨਹੀਂ ਆ। ਤੇ ਪਾਣੀ ਹੁਣ ਛੱਡ ਵੀ ਦਿੱਤਾ ਆ। ਸਵੇਰੇ ਆਰਡਰ ਵੀ ਕਰ ਗਏ ਆ ਇੱਥੇ ਪਿੰਡ ਦਾ, ਪੰਮੇ ਦਾ ਸਰਪੰਚ ਵੀ ਬੋਲ ਕੇ ਗਿਆ ਕਿ ਧਿਆਨ ਨਾਲ ਰਵੋ, ਪਾਣੀ ਉੱਪਰੋਂ ਛੱਡ ਦਿੱਤਾ ਆ। ਤੇ ਪਤਾ ਨਹੀਂ ਹੁਣ ਪਾਣੀ ਕਿੰਨਾ ਛੱਡਿਆ, ਕਿੰਨਾ ਨਹੀਂ ਛੱਡਿਆ।